ਬਜਟ ਦੇ ਵਿੱਚ ਪੰਜਾਬ ਤਿੰਨ ਅੱਖਰਾਂ ਦਾ, ਸੂਬੇ ਦਾ ਨਾਮ ਤਿੰਨ ਅੱਖਰਾਂ ਦਾ, ਬਜਟ 'ਚ ਪੰਜਾਬ ਨਾਂ ਦਾ ਲਫ਼ਜ਼ ਨਹੀਂ ਬੋਲਿਆ ਗਿਆ, ਪੰਜਾਬ ਕੱਲਾ। ਕਿ ਚਲੋ ਐਂ ਹੀ ਕਹਿਣ ਦੇ ਕਿ ਦਿੱਲੀ ਤੋਂ ਜੰਮੂ ਤੱਕ ਇੱਕ ਟ੍ਰੇਨ ਜਾਣੀ ਹੈ ਜਿਹੜੀ ਵਾਇਆ ਪੰਜਾਬ ਜਾਊਗੀ, ਪੰਜਾਬ ਹੀ ਕਹਿੰਦੇ ਕਿਤੇ ਨਾ ਕਿਤੇ ਨਾ, ਪੰਜਾਬ ਦਾ ਨਾਮ ਨਹੀਂ ਬੋਲਿਆ ਗਿਆ ਜੀ। ਕੁਝ ਦੇਣਾ ਤਾਂ ਬਾਅਦ ਦੀ ਗੱਲ ਹੈ। ਸੰਤਾਲੀ ਪਰਸੈਂਟ ਅਸੀਂ ਫੂਡ ਬਾਲ 'ਚ ਹਿੱਸਾ ਪਾਉਂਦੇ ਹਾਂ। ਹਾਂ, ਇੰਨਾ ਬਹੁਤ ਵਧੀਆ ਬੋਲਿਆ ਗਿਆ, ਅੱਸੀ ਕਰੋੜ ਲੋਗੋਂ ਕੋ ਹਮ ਰਾਸ਼ਨ ਦੇਂਗੇ। ਉਹ ਰਾਸ਼ਨ ਕਿੱਥੋਂ ਆਉਂਦਾ ਜੀ? ਉਹ ਪੰਜਾਬ ਦਿੰਦਾ ਨਾ, ਉਹਦੇ ਬਾਰੇ ਨਹੀਂ ਬੋਲਦੇ ਜੀ ਕਿ ਪੰਜਾਬ ਤੋਂ ਆਉਂਦਾ ਰਾਸ਼ਨ। ਬਜਟ ਦੇ ਵਿੱਚ ਪੰਜਾਬ ਦਾ ਨਾਂ ਨਹੀਂ ਬੋਲਿਆ ਗਿਆ, ਸਾਡੇ ਕਿਸਾਨਾਂ ਦੀ ਗੱਲ ਨਹੀਂ ਕੀਤੀ ਗਈ। ਪੰਜ ਸੌ ਬੱਤੀ ਕਿਲੋਮੀਟਰ ਸਰਹੱਦ ਲੱਗਦੀ ਹੈ, ਸਾਡੀ ਪੁਲਿਸ ਜਿਹੜੀ ਹੈ ਉਹ ਨੈਸ਼ਨਲ ਲੈਵਲ ਤੇ ਆਜ਼ਾਦੀ ਦੀ ਰੱਖਿਆ ਕਰਨ ਵਾਸਤੇ ਉੱਥੇ ਤੀਹ ਪਰਸੈਂਟ ਦੇ ਨੇੜੇ ਤੇੜੇ ਸਾਡੀ ਪੁਲਿਸ ਜਿਹੜੀ ਹੈ ਉਹ ਦੇਸ਼ ਦਾ ਕੰਮ ਕਰ ਰਹੀ ਹੈ। ਕੋਈ ਪੈਸਾ ਨਹੀਂ, ਕੋਈ ਬਜਟ ਨਹੀਂ। ਬਿਹਾਰ ਦੀ ਪੁਲਿਸ ਹੈ, ਉਹ ਬਿਹਾਰ ਵਾਸਤੇ ਕੰਮ ਕਰਦੀ ਹੈ। ਯੂਪੀ ਦੀ ਪੁਲਿਸ ਹੈ, ਉਹ ਯੂਪੀ ਵਾਸਤੇ ਕੰਮ ਕਰਦੀ। ਪੰਜਾਬ ਦੀ ਪੁਲਿਸ ਹੈ, ਤੀਹ ਪਰਸੈਂਟ ਪੁਲਿਸ, ਤੀਹ ਤੀਹ ਤੋਂ ਪੈਂਤੀ ਪਰਸੈਂਟ ਪੁਲਿਸ ਨੈਸ਼ਨਲ ਲੈਵਲ ਤੇ ਜਾਂ ਬਾਰਡਰ ਤੇ ਕੰਮ ਕਰ ਰਹੀ। ਸਿਰਫ ਦੋ ਸਟੇਟਾਂ ਨੂੰ ਤੁਸੀਂ ਐਲਾਨ ਕਰਤਾ ਵੀ ਇੰਨੇ ਕਰੋੜ, ਇੰਨੇ ਹਜ਼ਾਰ ਕਰੋੜ ਦੇਵਾਂਗੇ, ਉਹ ਵੀ ਉਹ ਸਟੇਟਾਂ ਨੇ ਜਿੱਥੋਂ ਤੁਹਾਡੀ ਕੁਰਸੀ ਬਚਦੀ ਹੈ। ਮਤਲਬ ਮੋਦੀ ਜੀ ਨੇ ਆਪਣਾ ਫਿਊਚਰ ਬਚਾਉਣ ਵਾਸਤੇ ਦੇਸ਼ ਦੇ ਕਰੋੜਾਂ ਨੌਜਵਾਨ ਮੁੰਡੇ ਕੁੜੀਆਂ ਦਾ ਫਿਊਚਰ ਦਾਅ ਤੇ ਲਾਤਾ। ਇਹ ਆਂਧਰਾ ਪਹਿਲਾਂ ਕਿਉਂ ਨਹੀਂ ਯਾਦ ਆਇਆ? ਜਦੋਂ ਮੈਂ ਐਮਪੀ ਸੀਗਾ, ਇਹੀ ਆਂਧਰਾ ਦੇ ਟੀਡੀਪੀ ਦੇ ਜਿਹੜੇ ਐਮਪੀ ਸੀ, ਇਹਨਾਂ ਨੇ ਘੱਟੋ ਘੱਟ ਦਸ ਦਿਨ parliament ਨਹੀਂ ਚੱਲਣ ਦਿੱਤੀ ਸੀ ਕਿ ਸਾਨੂੰ ਤੁਸੀਂ ਸਪੈਸ਼ਲ ਸਟੇਟਸ ਦਾ ਵਾਅਦਾ ਕਰਕੇ ਗਏ ਸੀਗੇ ਤੇ ਤੁਸੀਂ ਪੂਰਾ ਨਹੀਂ ਕੀਤਾ, ਕਿਉਂਕਿ ਉਸ ਵੇਲੇ ਲੋੜ ਨਹੀਂ ਸੀ ਉਹਨਾਂ ਦੀ, ਇਸ ਕਰਕੇ ਕੋਈ ਪ੍ਰੋਬਲਮ ਨਹੀਂ। ਹੁਣ ਉਹਨਾਂ ਬਿਨਾਂ ਸਰਦਾ ਨਹੀਂ, ਹੁਣ ਦੇਤਾ। ਕੀ ਸਿਰਫ ਦੋ ਸਟੇਟਾਂ ਨਾਲ ਤੁਸੀਂ ਦੇਸ਼ ਚਲਾ ਲਓਗੇ? ਇੰਨਾ ਤੁਸੀਂ ਇੱਕ ਦੂਜੀਆਂ ਸਟੇਟਾਂ ਨਾਲ ਤੁਸੀਂ ਕਰ ਰਹੇ ਹੋ, ਜਿਹੜੀ ਸਟੇਟ ਚੋਂ ਬੀਜੇਪੀ ਨੂੰ ਕੋਈ ਸੀਟ ਨਾ ਆਈ ਹੋਵੇ ਤਾਂ ਮਤਲਬ ਉਹ ਸਟੇਟ ਨੂੰ ਤੁਸੀਂ ਦੇਸ਼ ਦਾ ਹਿੱਸਾ ਹੀ ਨਹੀਂ ਮੰਨਣਾ। ਪੰਜਾਬ ਨਾਲ ਵੀ ਇਹੀ ਕਰ ਰਹੇ ਨੇ। ਕੀ ਜਾ ਕੇ ਕਰੂੰਗਾ ਮੈਂ ਉੱਥੇ ਜਾ ਕੇ ਨੀਤੀ ਆਯੋਗ 'ਚ? ਇਹ ਤੋਂ ਪਹਿਲਾਂ ਵੀ ਗਿਆ ਨੀਤੀ ਆਯੋਗ 'ਚ, ਬੋਲਿਆ, ਉਹ ਰੁਪਈਆ ਨਹੀਂ ਦਿੰਦੇ ਜੀ। ਸੋ ਇਸ ਕਰਕੇ ਇੰਡੀਆ ਅਲਾਇੰਸ ਨੇ ਜੋ ਫੈਸਲਾ ਕੀਤਾ, ਜਿੰਨੇ ਮੁੱਖ ਮੰਤਰੀ ਇੰਡੀਆ ਅਲਾਇੰਸ ਦੇ ਨੇ, ਅਸੀਂ ਸਾਰਿਆਂ ਨੇ ਫੈਸਲਾ ਕੀਤਾ ਕਿ ਅਸੀਂ ਬਾਈਕਾਟ ਕਰਾਂਗੇ। ਔਰ ਬਜਟ ਦੇ ਵਿੱਚ ਵੀ ਕੱਲ੍ਹ ਤੁਸੀਂ ਦੇਖਿਆ ਹੋਣਾ ਕਿੰਨਾ ਵੱਡਾ ਹੰਗਾਮਾ ਹੋਇਆ ਉੱਥੇ parliament ਦੇ parliament ਦੇ ਅੰਦਰ ਵੀ, parliament ਦੇ ਬਾਹਰ ਵੀ, ਕਿ ਕੁਰਸੀ ਬਚਾਓ ਬਜਟ ਹੈ। ਫਾਈਨਾਂਸ ਕਮਿਸ਼ਨਰ ਆਏ ਸੀਗੇ ਤਿੰਨ ਦਿਨ ਪਹਿਲਾਂ, ਅਸੀਂ ਆਪਣੀ ਪੰਜਾਬ ਵੱਲੋਂ ਪ੍ਰੈਜੈਂਟੇਸ਼ਨ ਦੇਤੀ ਕਿ ਜੀ ਆਹ ਸਾਡਾ ਜਿਹੜਾ ਸਟੇਟਸ ਹੈ ਤੇ ਅਸੀਂ ਆਜ਼ਾਦੀ ਨੂੰ ਲਿਆਉਣ ਲਈ, ਫਿਰ ਆਜ਼ਾਦੀ ਨੂੰ ਕਾਇਮ ਰੱਖਣ ਲਈ ਸਾਡੇ ਤਾਂ ਲਗਭਗ ਹਰ ਇੱਕ ਜਾਂ ਦੋ ਦਿਨਾਂ ਬਾਅਦ ਕਿਸੇ ਨਾ ਕਿਸੇ ਸ਼ਹੀਦ ਦੀ ਤਿਰੰਗੇ 'ਚ ਲਾਸ਼ ਲਿਪਟ ਕੇ ਆਉਂਦੀ ਹੈ, ਚਾਹੇ ਅਰੁਣਾਚਲ ਪ੍ਰਦੇਸ਼ ਦੇ ਬਾਰਡਰ ਤੋਂ ਆਵੇ, ਚਾਹੇ ਕਾਰਗਿਲ ਦੇ ਬਾਰਡਰ ਤੋਂ ਆਵੇ, ਚਾਹੇ ਪੰਜਾਬ ਦੇ ਬਾਰਡਰ ਤੋਂ ਆਵੇ, ਚਾਹੇ ਕਸ਼ਮੀਰ ਦੇ ਕਿਤੇ ਹੋਰ ਬਾਰਡਰ ਤੋਂ ਆਵੇ। ਅਸੀਂ ਤਾਂ ਅੱਜ ਵੀ ਅੱਜ ਵੀ ਦੇਸ਼ ਵਾਸਤੇ ਲੜੀ ਜਾਂਦੇ ਹਾਂ, ਮਰੀ ਜਾਂਦੇ ਹਾਂ, ਤੇ ਸਾਨੂੰ ਸਾਨੂੰ ਤੁਸੀਂ ਆਜ਼ਾਦੀ ਦੀਆਂ ਝਾਕੀਆਂ ਚੋਂ ਵੀ ਕੱਢੀ ਜਾਂਦੇ ਹੋ। ਸੋ ਇੱਧਰਲੇ ਪਾਸੇ ਤਾਰ ਲਾ ਲਈ ਹਰਿਆਣੇ ਬਾਰਡਰ ਤੇ, ਇੱਧਰਲੇ ਪਾਸੇ ਤਾਰ ਲੱਗੀ ਹੋਈ ਹੈ ਪਾਕਿਸਤਾਨ ਵਾਲੇ ਬਾਰਡਰ ਤੇ, ਇੱਧਰ ਚੀਨ ਹੈ। ਚਾਰੇ ਪਾਸੇ ਸਾਨੂੰ ਲੌਕ ਕਰਕੇ ਕਹਿੰਦੇ ਲੈ ਹੁਣ ਤਰੱਕੀ ਕਰਕੇ ਦਿਖਾਓ। ਮੈਂ ਇੰਡਸਟਰੀ ਵਾਲਿਆਂ ਕੋਲ ਜਾਣਾ, ਇੰਡਸਟਰੀ ਵਾਲੇ ਕਹਿੰਦੇ ਜੀ बहुत दिल करता है पंजाब में काम करने के लिए, लेकिन कठुआ जाने में फ़ायदा है, वहाँ पे हमें टैक्स हेवन, हमें टैक्स में छूट मिलती है। बदी जाने में फ़ायदा है, ਛੋਟ ਮਿਲਤੀ ਹੈ। ਜੇ ਤੁਸੀਂ ਜੰਮੂ ਕਸ਼ਮੀਰ ਤੇ ਹਿਮਾਚਲ ਨੂੰ ਦੇ ਸਕਦੇ ਹੋ ਸਪੈਸ਼ਲ ਪੈਕੇਜ, ਤਾਂ ਪੰਜਾਬ ਨੂੰ ਕਿਉਂ ਨਹੀਂ ਦਿੰਦੇ ਜੀ? ਅਸੀਂ ਵੀ ਤਾਂ ਲੈਂਡ ਲੌਕ ਸਟੇਟ ਹੀ ਹੈ ਨਾ। ਹਾਲਾਂਕਿ ਮੇਰੀ ਪੂਰੀ ਤਿਆਰੀ ਹੈ, ਮੈਨੂੰ ਅੱਜ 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 ਕਹਿ ਦੇਣ, ਮੈਂ ਪ੍ਰਧਾਨ ਮੰਤਰੀ ਮੇਰੇ ਸਾਹਮਣੇ ਬਹਿ ਜਾਣ, ਮੈਂ ਟਿਪਸ ਤੇ ਗਿਣਾ ਦੂੰਗਾ ਕਿ ਅਸੀਂ ਕਿੱਥੇ ਕਿੱਥੇ ਮਾਰ ਖਾਧੀ ਹੈ, ਸਾਨੂੰ ਕਿੱਥੇ ਕਿੱਥੇ ਰਗੜੇ ਪਏ ਨੇ। ਤੁਸੀਂ ਹੈਰਾਨ ਹੋ ਜਾਓਗੇ, ਜੋ ਦੀਨਾਨਗਰ ਪਠਾਨਕੋਟ ਅਟੈਕ ਹੋਏ, ਮੈਂ ਉਦੋਂ ਐਮਪੀ ਸੀ, ਸਾਢੇ ਸੱਤ ਕਰੋੜ ਰੁਪਈਆ ਇੱਥੇ ਪੈਰਾਮਿਲਟਰੀ ਭੇਜਣ ਦਾ ਖਰਚਾ ਪਾਤਾ ਸਾਨੂੰ ਪੰਜਾਬ ਨੂੰ ਕਿ ਸਾਢੇ ਸੱਤ ਕਰੋੜ ਰੁਪਈਆ ਦਿਓ ਜੀ, ਅਸੀਂ ਪੈਰਾਮਿਲਟਰੀ ਫੋਰਸ ਭੇਜੀ ਸੀ ਤੁਹਾਡੇ ਵਾਸਤੇ ਪਠਾਨਕੋਟ। ਤਾਂ ਮੈਂ ਆਪਣੇ ਕੁਲੀਗ ਸੀਗੇ ਮੇਰੇ ਫਰੀਦਕੋਟ ਤੋਂ ਐਮਪੀ ਪ੍ਰੋਫੈਸਰ ਸਾਧੂ ਸਿੰਘ ਜੀ, ਮੈਂ ਉਹਨਾਂ ਨਾਲ ਲੈ ਕੇ ਰਾਜਨਾਥ ਸਿੰਘ ਜੀ ਨੂੰ ਮਿਲਿਆ। ਮੈਂ ਕਿਹਾ ਜੀ ਇੱਕ ਬੇਨਤੀ ਕਰਨੀ ਹੈ, ਸਾਡੇ ਐਮਪੀ ਲੈਡ ਚੋਂ ਕੱਟ ਲਓ ਜੀ, ਸਾਨੂੰ ਪੰਜ ਕਰੋੜ ਰੁਪਏ ਇੱਕ ਸਾਲ ਦਾ ਇੱਕ ਐਮਪੀ ਨੂੰ ਮਿਲਦਾ, ਸਾਢੇ ਸੱਤ ਕਰੋੜ ਰੁਪਏ ਸਾਡੇ ਐਮਪੀ ਲੈਡ ਚੋਂ ਕੱਟ ਲਓ ਜੀ, ਹੋਰ ਸਾਡੇ ਕੋਲ ਅਸੀਂ ਹੁਣ ਕਿੱਥੋਂ ਦੇ ਦਈਏ? ਮਤਲਬ ਪੰਜਾਬ ਨੂੰ ਮਿਲਟਰੀ ਵੀ ਕਿਰਾਏ ਤੇ ਮਿਲਦੀ ਹੈ ਜੀ। ਅੱਛਾ, ਜਦੋਂ ਉਹ ਅਟੈਕ ਕਰਨ ਆਏ ਸੀਗੇ ਦੀਨਾਨਗਰ ਜਾਂ ਪਠਾਨਕੋਟ, ਪੰਜਾਬ ਤੇ ਅਟੈਕ ਕਰਨ ਆਏ ਸੀ, ਉਹ ਤਾਂ ਦਿੱਲੀ ਜਾਣ ਨੂੰ ਫਿਰਦੇ ਸੀ। ਪੰਜਾਬ 'ਚ ਤਾਂ ਅਸੀਂ ਰੋਕਦੇ ਹਾਂ ਉਹਨਾਂ ਨੂੰ, ਪੰਜਾਬ ਤਾਂ ਹਿੱਕ ਡਾਹ ਕੇ ਉਹਨਾਂ ਨੂੰ ਮੂਹਰੇ ਖੜਦਾ, ਤੇ ਉਹਦੇ ਵੀ ਸਾਨੂੰ ਪੈਸੇ ਦੇਣੇ ਪੈ ਰਹੇ ਨੇ ਜੀ। ਪੰਜਾਬ ਪੁਲਿਸ ਸਾਡੀ ਬਾਰਡਰਾਂ ਤੇ ਕੰਮ ਕਰ ਰਹੀ ਹੈ, ਉਹਦੀ ਤਨਖਾਹ ਸਾਨੂੰ ਦੇਣੀ ਪੈ ਰਹੀ ਹੈ ਜੀ। ਸੋ ਇਹ ਤਾਂ ਉਹ ਗੱਲ ਹੈ ਕਿ ਸਮੁੰਦਰ ਚੋਂ ਮੋਤੀ ਵੀ ਲੱਭ ਕੇ ਲਿਆਓ ਤੇ ਭਿੱਜਣਾ ਵੀ ਨਹੀਂ, ਗਿੱਲੇ ਵੀ ਨਹੀਂ ਹੋਣੇ ਚਾਹੀਦੇ ਤੁਸੀਂ। ਸੋ ਇਸ ਕਰਕੇ ਅਸੀਂ ਆਮ ਆਦਮੀ ਪਾਰਟੀ ਵੱਲੋਂ ਨੀਤੀ ਆਯੋਗ ਦੀ ਜਿਹੜੀ ਬੈਠਕ ਹੈ, ਜਸਟ ਇੱਕ ਫਾਰਮੈਲਿਟੀ ਹੈ, ਅਸੀਂ ਉਸ ਬੈਠਕ ਦਾ ਬਾਈਕਾਟ ਕਰਨ ਲੱਗੇ ਹਾਂ। ਹੁਣ ਕੋਈ ਉਮੀਦ ਨਹੀਂ। ਹਾਂ, ਪੰਜਾਬ ਨੂੰ ਖੜਾ ਕਰਨਾ ਹੈ, ਪੈਰਾਂ ਸਿਰ ਕਰਨਾ ਹੈ, ਅਸੀਂ ਆਪਣੀ ਮਿਹਨਤ ਨਾਲ ਕਰਾਂਗੇ, ਅਸੀਂ ਆਪਣੇ ਸੋਰਸਸ ਰਿਸੋਰਸਸ ਸਾਰੇ ਵਰਤਾਂਗੇ।